ਇਹੋ ਜਿਹਾ ਨਹੀਂ ਹੈ ਕਿ ਇਹ ਨਵਾਂ ਅਵਤਾਰ ਹੈ, ਇਹ ਜਾਮੇ ਮੈਂ ਪਹਿਲਾਂ ਪਾ ਚੁੱਕਿਆ, ਲੇਕਿਨ ਘਰ ਦੀ ਰੋਟੀ ਤੇ ਚਲਾਣੀ ਹੈ ਨਾ, ਹੱਕ ਹਲਾਲ ਦੀ ਚਲਾਣੀ।
ਬਿਲਕੁਲ।
ਕੋਈ ਇੱਕ ਬੰਦਾ ਕਹਿ ਦੇ ਕਿ ਨਵਜੋਤ ਸਿੰਘ ਸਿੱਧੂ ਦੀ ਰਾਜਨੀਤੀ 'ਚੋਂ ਕੋਈ ਦੁਕਾਨ ਚੱਲੀ?
ਜੀ ਨਹੀਂ ਚੱਲੀ।
ਕੋਈ ਰੇਤੇ ਦੀ ਖੱਡ ਸੀ ਸੀ ਕੋਈ? ਦੱਸ, ਕੋਈ ਬਿਜ਼ਨਸ, ਕੋਈ ਦੁਕਾਨ ਮੇਰੀ ਕਿਸੇ ਪਾਸੇ ਹੋਵੇ। ਅਸੀਂ ਤੇ ਤੋੜ ਕੇ ਨਵਾਂ ਸਿਸਟਮ ਬਣਾਉਣ ਆਏ ਸੀ, ਤੇ ਜੇ ਧੰਦਾ ਹੀ ਕਰਨਾ ਸੀ ਫਿਰ ਰਾਜਨੀਤੀ ਕੀ ਕੀ ਲੈਣਾ ਸੀ ਰਾਜਨੀਤੀ ਤੋਂ? ਜਿਸ ਦਿਨ ਲੋਕਾਂ ਦਾ ਭਲਾ ਕਰਨ ਨੂੰ ਕੋਈ ਕਹੇਗਾ, ਨੀਹਾਂ ਚਿਣ ਦੇ, ਕੁਝ ਨਹੀਂ ਚਾਹੀਦਾ। शतरंज का वजीर हो, इंसान का ज़मीर हो, गिर गया तो खेल खत्म। ज़मीर गिरने नहीं दिया, ईमान बिकने नहीं दिया, ठीक है, और किरदार से समझौता नहीं किया। मिशन है राजनीति और मेरा इश्क है पंजाब। इश्क बदले में कुछ मांगता नहीं।